ਮੋਦੀ ਸਰਕਾਰ ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ! ਕਿੰਨੇ ਸੋਹਣੇ ਆ ਗਏ! ਕਿੰਨੇ ਸੋਹਣੇ ਆ ਗਏ! ਸਰਕਾਰ ਹਾਏ ਹਾਏ! ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਠੇਕੇਦਾਰੀ ਸਿਸਟਮ ਬੰਦ ਕਰੋ! ਬੰਦ ਕਰੋ! ਬੰਦ ਕਰੋ! ਲਾਗੂ ਕਰੋ! ਲਾਗੂ ਕਰੋ! ਜਿੰਦਾਬਾਦ!
ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਦੀ ਹੜਤਾਲ ਰੱਖੀ ਹੈ, ਕਿਸ ਸੰਬੰਧ ਦੇ ਵਿੱਚ ਹੈ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਦੀ ਜਿਹੜੀ ਸਰਕਾਰ ਹੜਤਾਲ ਹੈ, ਇਹ ਹੜਤਾਲ ਸਾਡੀ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਸੱਦੇ ਤੇ ਰੱਖੀ ਗਈ ਹੈ, ਕਿਉਂਕਿ ਅੱਜ ਪੂਰੇ ਭਾਰਤ ਵਿੱਚ ਟਰੇਡ ਯੂਨੀਅਨਾਂ ਵੱਲੋਂ ਹੜਤਾਲ ਰੱਖੀ ਗਈ ਸੀ ਭਾਰਤ ਸਰਕਾਰ ਦੇ ਖਿਲਾਫ, ਕਿਉਂਕਿ ਜਿਹੜੇ ਸਾਡੇ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਸਕੀਮ 2004 ਤੋਂ ਬਾਅਦ ਮੁਲਾਜ਼ਮ ਪੱਕੇ ਹੋਏ ਸੀ, ਉਹ ਲਾਗੂ ਨਹੀਂ ਕੀਤੀ। ਇਹ ਮੋਦੀ ਸਰਕਾਰ ਨੇ ਹੁਣ ਤੱਕ ਉਹ ਰੋਕ ਰੱਖੀ ਹੈ ਤੇ ਠੇਕੇਦਾਰੀ ਸਿਸਟਮ ਜਿਹੜਾ ਕਿ ਸ਼ੁਰੂ ਕੀਤਾ ਸੀਗਾ ਮੋਦੀ ਸਰਕਾਰ ਨੇ, ਉਹਨੂੰ ਬੰਦ ਕਰਾਉਣ ਵਾਸਤੇ ਅੱਜ ਇੱਕ ਦਿਨ ਦੀ ਦੇਸ਼ ਵਿਆਪੀ ਹੜਤਾਲ ਰੱਖੀ ਗਈ ਹੈ। ਉਸ ਦੇ ਤਹਿਤ ਅੱਜ ਦਫ਼ਤਰ ਨਗਰ ਕੌਂਸਲ ਸਨੌਰ ਵਿਖੇ ਸਫਾਈ ਸੇਵਕ ਯੂਨੀਅਨ ਵੱਲੋਂ ਵੀ ਇਹ ਹੜਤਾਲ ਦੇ ਵਿੱਚ ਹਿੱਸਾ ਲਿਆ ਗਿਆ ਤੇ ਅੱਜ ਪੂਰਾ ਦਿਨ ਕੰਮ ਬੰਦ ਕਰਕੇ ਹੜਤਾਲ ਕੀਤੀ ਜਾਵੇਗੀ।